ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਟਰੈਕਟਰ ਰੋਪੜ, ਜੋ ਵੀਰ ਕਾਫੀ ਸਮੇਂ ਤੋਂ ਏਜੰਸੀ ਵਿੱਚ ਕੰਮ ਕਰਦੇ ਨੇ। ਅਸੀਂ ਪਹਿਲਾਂ ਵੀ ਇਹਨਾਂ ਤੋਂ ਕਈ ਵਾਰ ਟਰੈਕਟਰ ਲੈ ਚੁੱਕੇ ਹਾਂ। ਬਹੁਤ ਵਧੀਆ ਇਨਸਾਨ ਨੇ ਤੇ ਵਧੀਆ ਪ੍ਰਮਾਤਮਾ ਦਾ ਇਹਨਾਂ ਦਾ ਓਟ ਆਸਰਾ ਏ ਤੇ ਵਧੀਆ ਤਰੱਕੀਆਂ ਬਖਸ਼ਣ ਵੀਰ ਤੇ ਸਾਰਿਆਂ ਨੂੰ ਵੀਰਾਂ ਨੂੰ ਵਧਾਈ।
ਠੀਕ ਹੈ।
ਟਰੈਕਟਰ ਬਾਰੇ ਦੱਸ ਦੇ ਵੀ ਕਹੇ ਪਹਿਲਾਂ ਚਲਾਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋ ਠੀਕ ਹੈ ਬੁਕੇ?
ਪਹਿਲਾਂ ਟਰੈਕਟਰ ਚਲਾਏ, ਦੱਸ ਦੇ।
ਅੱਜ ਟਰੈਕਟਰ ਦੇ ਰਹੇ ਆਪਾਂ ਦੋ।
ਠੀਕ ਹੈ ਜੀ।
ਵੀਰ ਉਹਨਾਂ ਨਾਲ ਬਾਹ ਹੈਗਾ ਰੱਬ ਸੁੱਖ ਰੱਖੇ 5-7 ਸਾਲ ਦਾ ਆਪਣਾ। ਸਰਪੰਚ ਸਾਹਿਬ ਆਇਓ, ਜੱਕਦੇ ਕਰਦੇ ਆ ਹੈ, ਪਤਾ ਨਹੀਂ ਯਾਰ ਵੀ ਤੁਹਾਡੇ ਕਿੰਨੇ ਪ੍ਰੋਗਰਾਮ, ਤਾਂ ਹੀ ਭੱਜਦੇ ਆ।
ਨਾ ਕੋਈ ਨਹੀਂ, ਭੱਜਦੇ ਇੱਧਰ ਨੂੰ ਸਾਈਡ ਕੋਈ ਨਹੀਂ। ਹਾਂ ਜੀ ਹਾਂ।
ਬਾਈ ਨੂੰ ਪਹਿਲਾਂ ਟਰੈਕਟਰ ਦਿੱਤਾ ਸੀਗਾ ਆਪਾਂ 2021 ਚ, ਉਹ ਵਧੀਆ ਚੱਲਿਆ, ਖੁਸ਼ ਹੋ ਕੇ ਵੀ ਬਾਈ ਨੇ ਦੂਆ ਟਰੈਕਟਰ ਲੈ ਕੇ ਚੱਲੇ
ਠੀਕ ਹੈ ਜੀ। ਠੀਕ ਹੈ ਜੀ। ਉਹ ਇੱਧਰ ਨਾਲ ਬਾਈ ਲੱਗਿਆ ਉਹਨਾਂ ਦੇ ਇੱਧਰ ਕਰ ਲਓ।
ਤੇ ਹੁਣ 4x4 ਲੈ ਕੇ ਚੱਲੇ ਆ।
ਓਕੇ ਜੀ।
ਤੇ ਬਾਈ ਨੇ ਇਹਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਵੀ ਨਾਲੇ ਦਵਾਤਾ।
ਓਕੇ ਜੀ। ਠੀਕ ਹੈ ਜੀ।
ਗੱਲ ਇੱਕ ਦੀ ਹੋਈ ਤੇ ਟਰੈਕਟਰ ਦੋ ਤਿਆਰ ਕਰਤੇ।
ਠੀਕ ਹੈ ਜੀ।
ਵਧੀਆ ਬੰਦੇ ਨੇ, ਸੌਦਾ ਠੀਕ ਹੋ ਗਿਆ।
ਠੀਕ ਹੈ ਜੀ।
ਜਣੀ ਮਤਲਬ ਜਿੰਨੇ ਕਿ ਬਾਈ ਉਹਨਾਂ ਕੋਲ ਪੈਸੇ ਆ, ਉਹ ਸਾਰਾ ਥੋੜਾ ਘੱਟ ਦਿੱਤੇ ਸਾਨੂੰ।
ਅੱਛਾ ਜੀ।
ਹਾਂ, ਇਹ ਤਾਂ ਵੱਧ ਲੈਣੇ ਚਾਹੀਦੇ ਤੇ ਮੋਟੀਆਂ ਫਾਰਮ ਹੈ।
ਅੱਛਾ ਅੱਛਾ।
ਬਾਈ ਉਹਨੂੰ ਕੰਮ ਕਰਦੇ ਜ਼ਮੀਨ ਦਾ, ਪ੍ਰਾਪਰਟੀ ਦਾ।
ਓਕੇ ਜੀ।
ਜੇ ਕਿਸੇ ਵੀਰ ਨੇ ਜ਼ਮੀਨ ਲੈਣੀ ਹੈ, ਵੇਚਣੀ ਹੈ, ਤਾਂ ਵੀ ਬਾਈ ਨਾਲ ਕੰਟੈਕਟ ਕਰ ਲਵੇ।
ਓਕੇ ਜੀ।
ਨੰਬਰ ਦੇ ਦਾਂਗਾ ਜੀ, ਨੰਬਰ ਦੱਸ ਦਿਓ ਮਾੜਾ ਜਿਹਾ।
ਠੀਕ ਹੈ ਜੀ।
95921 96521।
ਠੀਕ ਹੈ ਜੀ। ਠੀਕ ਹੈ ਜੀ। ਪਹਿਲਾਂ indofarm ਤਾਂ ਬਈ ਇਹਨਾਂ ਕੋਲ?
ਪਹਿਲਾਂ ਵੀ indofarm ਤਾਂ ਵੀਰ ਨੇ ਪਹਿਲਾਂ ਵੀ ਚਾਰ ਪੰਜ ਟਰੈਕਟਰ ਦਵਾਏ ਨੇ ਆਪਣੇ।
ਓਕੇ ਜੀ।
ਹਾਂ, ਬੜੇ ਵਧੀਆ ਤਰੀਕੇ ਨਾਲ ਵੀਰ ਸੌਦਾ ਕਰਾਉਂਦਾ ਔਰ ਨਿਰਸਵਾਰਥ, ਮਤਲਬ ਨਹੀਂ ਕੋਈ ਵੀ, ਇੱਕ ਪਿਆਰੇ ਹੈ ਵੀਰ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਨਾਲ ਜ਼ਿਆਦਾ ਜ਼ਿਆਦਾ ਇੱਧਰ ਸਰਪੰਚ ਸਾਹਿਬ ਨਾਲ, ਮੇਰੇ ਨਾਲ ਮੁਲਾਕਾਤ ਘੱਟ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਦਾ ਏਰੀਆ ਲੋਕਲ ਹੈ, ਫਿਰ ਉੱਥੇ ਮੁਲਾਕਾਤ ਛੇਤੀ ਹੋ ਜਾਂਦੀ ਹੈ।
ਠੀਕ ਹੈ ਜੀ ਗੱਲ।
ਤੇ ਸਾਡੇ ਕੋਲ ਬਹੁਤ ਬੰਦੇ ਆਉਂਦੇ ਬਾਈ, ਕਮਿਸ਼ਨ ਵਾਲੇ ਨਹੀਂ ਮਾਣ ਹੁੰਦੇ। ਤੇ ਜਿਵੇਂ ਤੁਹਾਡਾ ਸੌਦਾ ਹੋਇਆ, ਬਹੁਤ ਘੱਟ ਬੰਦੇ ਨੇ, ਹੈਗੇ ਨੇ,
ਬਿਲਕੁਲ ਜੀ, ਬਿਲਕੁਲ। ਨਹੀਂ ਬਾਈ ਜੀ, ਹਮੇਸ਼ਾ ਕਿਸਾਨ ਨੇ ਇੱਕ ਵਾਰੀ ਟਰੈਕਟਰ ਲੈਣਾ ਹੁੰਦਾ ਏ, ਕਮਿਸ਼ਨ ਨੂੰ ਘੱਟ ਤਰਜੀਹ ਦਿਆ ਕਰੋ ਤੇ ਵਧੀਆ ਇਨਸਾਨ ਨੇ, ਵਧੀਆ ਮਿਲਣ ਵਰਤਣ ਵਾਲੇ ਨੇ।
ਪਰ ਤੁਸੀਂ ਰੂਹ ਦੇ ਰੱਜੇ ਹੋਏ ਰੱਬ ਦੀ ਕਿਰਪਾ ਨਾਲ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਬਾਈ ਤੁਸੀਂ ਰੂਹ ਦੇ ਰੱਜੇ ਹੋਏ ਆ, ਇਹੀ ਇਹਨਾਂ ਤੋਂ ਪਤਾ ਲੱਗਦਾ ਜੀ, ਹੋਰ ਤਾਂ ਕੋਈ ਗੱਲ ਨਹੀਂ। ਬਾਈ ਨੇ ਪਹਿਲਾਂ ਵੀ ਟਰੈਕਟਰ ਦਵਾਇਆ, ਪਿਛਲੇ ਸਾਲ ਵੀ ਦਵਾਇਆ ਆਪਣਾ, 3 ਕੁ ਮਹੀਨੇ ਪਹਿਲਾਂ ਤਾਂ ਉਹ ਵੀ ਵੀਰ ਨੇ ਦਵਾਇਆ।
ਅੱਛਾ ਜੀ। ਠੀਕ ਹੈ ਜੀ।
ਹਾਂ, ਇਹਨ ਪੂਰਾ ਨਿਰਪੱਖ ਤੋਂ ਸੌਦਾ ਕਰਾਇਆ ਆਪਣਾ, ਠੀਕ ਠਾਕ।
ਓਕੇ ਜੀ, ਓਕੇ, ਠੀਕ ਹੈ ਜੀ।
ਤੇ ਬਾਈ ਕਰਦੇ ਖੇਤੀਓ ਘਰੇ ਰੂਟਾਵੇਟਰ ਤੇ ਚਲਾਉਂਗੇ ਹੁਣ?
ਹਾਂਜੀ ਹਾਂਜੀ ਹਾਂਜੀ, 16 ਸੀਟਰ ਤੇ ਜੀ।
ਠੀਕ ਹੈ ਬਾਈ, ਉਹ ਟਰੈਕਟਰ ਕੱਟਿਆ ਆਪਾਂ ਸਵਰਾਜ, ਤੇ ਉਹ ਇੱਕ ਦਿਨ ਤੱਕ ਆ ਜਾਊਗਾ ਆਪਣੇ ਕੋਲੇ।
ਓਕੇ ਜੀ। ਓਕੇ ਜੀ।
ਹਾਂ, ਉਹ ਆ ਜਾਊਗਾ।
ਠੀਕ ਹੈ ਜੀ।
ਹੋਰ ਸਰਪੰਚ ਸਾਹਿਬ ਆਓ ਕੋਈ ਚੱਲਣਾ
ਬਸ ਠੀਕ ਹੈ ਜੀ, ਤੁਸੀਂ ਸਭ
ਨਹੀਂ, ਦੱਸੋ ਮਾੜਾ ਜਿਹਾ ਹੋਰ।
ਨਹੀਂ ਮਾੜਾ ਜਿਹਾ ਕੁਝ ਪਾਓ ਤੁਸੀਂ ਚਾਨਣਾ ਬਾਈ ਇਹਨਾਂ ਬਾਰੇ।
ਨਹੀਂ ਨਹੀਂ ਦੱਸਦੇ, ਜੱਕਦੇ ਆ ਥੋੜਾ ਜਿਹਾ।
ਬਸ ਠੀਕ ਹੈ ਜੀ,
ਆ ਮਹਿਕਮਾ ਮੈਨੂੰ ਦਿੱਤਾ ਹੋਇਆ ਬੋਲਣੇ ਵਾਲਾ, ਐਦਾਂ ਹੀ ਹੈ।
ਅੱਛਾ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਠੀਕ ਹੈ, ਠੀਕ ਹੈ ਵੀਰੇ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਵਾਹਿਗੁਰੂ ਤਰੱਕੀਆਂ ਬਖਸ਼ੇ,
ਠੀਕ ਹੈ ਜੀ, ਠੀਕ
ਓਕੇ।
ਐਦਾਂ ਹੀ ਜਿਉਂਦੇ ਵਸਦੇ ਰਹੋ।
ਉਹ ਜੀ ਬਾਈ ਪਹੁੰਚ ਗਏ ਪਿੰਡ ਤੇ ਲਗਭਗ ਕਣਕਾਂ ਦੀ ਜਿਹੜੀ ਬਿਜਾਈ ਆ ਬਾਈ ਉਹ ਨਿਬੜ ਗਈ ਸਾਰੀ ਉਹ। ਠੀਕ ਹੈ ਜੀ। ਲਗਭਗ 5-4% ਰਹਿ ਗਈ ਹੋਊਗੀ, ਉਹ ਵੀ ਜਿਹੜੇ ਮਾੜੇ ਮੋਟੇ ਕਿਸੇ ਨੇ ਰੌਣੀ ਰੂਣੀ ਕਰੇ ਵੀ ਉਹੀ ਰਹਿੰਦੇ ਆ, ਬਾਕੀ ਦਾ ਲਗਭਗ ਸਾਰਾ ਨਿਬੜ ਗਿਆ ਜੀ। ਠੀਕ ਹੈ ਜੀ। ਹੁਣ ਥੋੜੇ ਦਿਨ ਤੱਕ ਗੰਨੇ ਦਾ ਕੰਮ ਸ਼ੁਰੂ ਹੋ ਜਾਣਾ ਜੀ।
ਤੇ ਬਾਕੀ ਕਣਕਾਂ ਬਾਈ, ਕਈ ਕਣਕਾਂ ਜਿਹੜੀਆਂ ਸੁਪਰ ਸੀਡਰ ਦੇ ਨਾਲ ਬੀਜੀਆਂ ਵੀ ਤੀਆਂ, ਰੌਣੀ ਗਿੱਲ ਘੱਟ ਤੀ, ਉਹ ਕਣਕਾਂ ਥੋੜ੍ਹੀਆਂ ਜਿਹੀਆਂ ਮੈਂ ਦੇਖਿਆ ਜਿਹੜੇ ਸਾਡੇ ਲਾਗ ਪਾਸ ਹੈ, ਥੋੜ੍ਹੀਆਂ ਜਿਹੀਆਂ ਘੱਟ ਜੰਮੀਆਂ ਹੋਈਆਂ। ਤੇ ਬਾਕੀ ਤਾਂ ਲਗਭਗ ਕਣਕ ਸਾਰੀ ਜੰਮਿਆ ਹੀ ਵਧੀਆ। ਤੇ ਲੋ ਜੀ ਬਾਈ, ਜਿਵੇਂ ਤੁਹਾਨੂੰ ਪਤਾ ਐਤਕੀ ਸੁਪਰ ਸੀਡਰ ਦੇ ਨਾਲ ਬਿਜਾਈ ਜ਼ਿਆਦਾ ਹੋਈ ਹੈ ਸਾਰੀ ਉਹ, ਪਰ ਕਿਤੇ ਕਿਤੇ ਦੇਖਣ 'ਚ ਆਇਆ ਵੀ ਜਿਹੜੀ ਸੁਪਰ ਸੀਡਰ ਦੇ ਨਾਲ ਕਣਕ ਬੀਜੀ ਵੀ ਹੈ ਨਾ ਬਾਈ, ਘੱਟ ਜੰਮੀ ਹੈ। ਕਿਤੇ ਤਾਂ ਸੁਪਰ ਸੀਡਰ ਡੂੰਘਾ ਲੱਗ ਗਿਆ, ਜਿੱਥੇ ਜ਼ਿਆਦਾ ਗਿੱਲ ਤੀ ਡੂੰਘੀ ਬੀਜ ਹੋ ਗਈ, ਉੱਥੇ ਵੀ ਘੱਟ ਜੰਮੀ ਆ। ਠੀਕ ਹੈ, ਕਿਤੇ ਦਾਣਾ ਨੰਗਾ ਰਹਿ ਗਿਆ, ਵਿੱਚ ਹਵਾ ਪੈ ਗਈ, ਉੱਥੇ ਵੀ ਘੱਟ ਜੰਮੀ ਆ। ਠੀਕ ਹੈ, ਜਿਵੇਂ ਆਹ ਖੇਤ ਆ ਬਾਈ, ਇਹ ਖੇਤ ਦੇ ਵਿੱਚ ਪੂਰੀ ਗਿੱਲ ਤੀ ਕਣਕ, ਹਜੇ ਕਿਤੇ ਕਿਤੇ ਵਿੱਚ ਵਿੱਚ ਲਾਈਨਾਂ ਜੰਮੀਆਂ ਨਹੀਂ ਹੈਗੀਆਂ। ਠੀਕ ਹੈ ਜੀ, ਇਹਦੇ ਵਿੱਚ ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਵਿੱਚ ਜਿਹੜੀਆਂ ਲਾਈਨਾਂ ਦੇ ਵਿੱਚ ਨਾ ਕਈ ਜਗ੍ਹਾ ਮਿੱਟੀ ਨਹੀਂ ਪਈ ਹੈਗੀ, ਉਹ ਦਾਣੇ ਨੂੰ ਵਿੱਚ ਹਵਾ ਪੈ ਜਾਂਦੀ ਆ, ਉੱਥੇ ਵੀ ਕਣਕ ਥੋੜ੍ਹੀ ਜਿਹੀ ਘੱਟ ਜੰਮੀ ਆ। ਦੇਖੋ ਤੁਹਾਨੂੰ ਦਿਖਦਾ ਹੋਊਗਾ ਐਨ, ਥੋੜ੍ਹਾ ਜਿਹਾ ਮੂੰਹ ਹਨੇਰਾ ਜਿਹਾ ਹੋ ਗਿਆ ਬਾਈ, ਘੱਟ ਦਿਖਦਾ ਇਹ ਟਾਈਮ। ਤੇ ਵਿੱਚ ਵਿੱਚ ਕਣਕ ਪੂਰੀ ਵਧੀਆ ਜੰਮੀ ਆ ਬਾਈ। ਇਹ ਵੀ ਬਹੁਤ ਪੰਗਾ ਰਹਿੰਦਾ ਸੁਪਰ ਸੀਡਰ ਦਾ, ਇਹਦਾ ਬਹੁਤ ਜ਼ਿਆਦਾ ਹਿਸਾਬ ਕਿਤਾਬ ਰੱਖਣਾ ਪੈਂਦਾ ਬਾਈ। ਠੀਕ ਹੈ ਜੀ। ਲੋ ਜੀ, ਇੱਧਰ ਵੀ ਦੇਖੋ, ਇੱਧਰ ਵੀ ਸੇਮ ਪ੍ਰੋਬਲਮ ਵਾਲੇ ਕਿਆਰੇ 'ਚ। ਇਹ ਕਿਸੇ ਕਿਸੇ ਮੰਨ ਕੇ ਚਲੋ ਜਿਵੇਂ ਕਈ ਵਾਰ ਆਪਣਾ ਸੁਪਰ ਸੀਡਰ ਕਿਤੇ ਵੱਧ ਘੱਟ ਲੱਗਦਾ, ਉੱਥੇ ਵੀ ਇਹ ਦਿੱਕਤ ਆ ਜਾਂਦੀ ਬਾਈ। ਠੀਕ ਹੈ ਜੀ। ਬਾਕੀ ਬਾਈ ਇੱਕ ਗੱਲ ਹੋਰ ਜਿਹੜੀ ਆਪਾਂ ਦੇਖੀ ਆ, ਜੇ ਆਪਾਂ ਸੁਪਰ ਸੀਡਰ ਦੇ ਨਾਲ ਬਿਜਾਈ ਕਰਨੀ ਆ ਤਾਂ ਜਿਹੜੀ ਗਿੱਲ ਆ ਬਾਈ ਖੇਤ ਦੀ, ਉਹ ਪੂਰੀ ਚਾਹੀਦੀ ਆ। ਕਈ ਵਾਰ ਆਪਾਂ ਖੁਸ਼ਕ ਵਿੱਚ, ਜਿਵੇਂ ਆਪਾਂ ਰੋਟਾਵੀਟਰ ਜਾਂ ਫਾਲੇ ਨਾਲ ਕਈ ਵਾਰ ਖੁਸ਼ਕ ਵਿੱਚ ਵੀ ਬੀਜ ਦਿੰਦੇ ਆ ਜ਼ੀਰੋ ਡਰਿਲ ਨਾਲ, ਉਹ ਚੱਲ ਜਾਂਦੀ ਆ, ਪਰ ਇਹਦੇ ਵਿੱਚ ਨਹੀਂ ਚੱਲਦੀ ਹੈਗੀ ਬਾਈ। ਪੂਰੀ ਐਨ ਵਧੀਆ ਗਿੱਲ ਚਾਹੀਦੀ, ਪੂਰਾ ਵਧੀਆ ਲੱਡੂ ਵੱਟ ਹੋਣਾ ਚਾਹੀਦਾ, ਫੇਰ ਨਹੀਂ ਬਾਈ ਕੋਈ ਦਿੱਕਤ ਆਉਂਦੀ। ਤੇ ਗੰਨੇ ਨੂੰ ਬਾਈ ਪਾਣੀ ਲਾਇਆ ਐਤਕੀ, ਗਿਰਨੇ ਤੇ ਬਚਾਅ ਰਿਹਾ ਗੰਨੇ ਦਾ। ਠੀਕ ਹੈ ਜੀ। ਤੇ ਬਾਕੀ ਚਲੋ ਹੁਣ ਤਾਂ ਬਾਈ ਨਿਬੜ ਗਿਆ, ਪਰ ਐਤਕੀ ਲਗਭਗ 80 ਤੋਂ 85% ਜਿਹੜੀ ਬਿਜਾਈ ਆ ਬਾਈ, ਉਹ ਸੁਪਰ ਸੀਡਰ ਦੇ ਨਾਲੇ ਹੋਈ ਆ। ਠੀਕ ਹੈ ਜੀ। ਲੋਕਾਂ ਨੇ ਵਿੱਚੇ ਪਰਾਲੀ ਨੂੰ ਵਿੱਚੇ ਮਤਲਬ ਕਿ ਮਿਲਾਇਆ, ਅੱਗ ਤਾਂ ਨਾ ਮਾਤਰੇ ਕਿਤੇ ਲੱਗੀ ਵੀ ਦੇਖੀ ਨਹੀਂ ਹੈਗੀ। ਤੇ ਕਿਸੇ ਹੱਦ ਤੱਕ ਬਹੁਤ ਬਾਈ ਵਧੀਆ ਵੀ ਹੋਇਆ ਇਹ। ਠੀਕ ਹੈ ਜੀ। ਤੇ ਬਾਕੀ ਕਈ ਨੇ ਤਾਂ ਪਾਣੀ ਵੀ ਲਾਉਣੇ ਸ਼ੁਰੂ ਕਰਤੇ ਕਣਕਾਂ ਨੂੰ ਭਾਈ, ਜਿਨ੍ਹਾਂ ਨੇ ਗੇਤੀਆਂ ਲਾਈਆਂ ਵੀ ਤੀਆਂ। ਠੀਕ ਹੈ ਜੀ। ਬਾਕੀ ਮਾਲਕ ਕਰੇ ਭਾਈ, ਐਤਕੀ ਝੋਨੇ ਦਾ ਝਾੜ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕਿੱਦਾਂ ਦਾ ਰਿਹਾ। ਤੇ ਐਤਕੀ ਰੱਬ ਅੱਗੇ ਅਰਦਾਸ ਕਰਦੇ ਆ ਵੀ ਕਣਕਾਂ ਦਾ ਝਾੜ ਵਧੀਆ ਰਹੇ। ਕਣਕਾਂ ਹੁਣ ਤੋਂ ਹੀ ਵਧੀਆ ਹੋਣਗੀਆਂ ਤਾਂ ਅੱਗੇ ਜਾ ਕੇ ਵਧੀਆ ਹੋਣਗੀਆਂ ਬਾਈ। ਠੀਕ ਹੈ ਜੀ। ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੀ ਆ, ਕੋਈ ਵੀ ਕੰਮਕਾਰ ਆ, ਚਾਹੇ ਦੁਕਾਨਦਾਰ ਆ, ਚਾਹੇ ਕੱਪੜੇ ਦਾ ਕੰਮ ਕਰਦਾ, ਚਾਹੇ ਕੋਈ ਸਾਡੇ ਵਰਗਾ ਟਰੈਕਟਰਾਂ ਦਾ ਕਰਦਾ, ਕੋਈ ਵੀ ਕਰਦਾ, ਹਰੇਕ ਦਾ ਕੰਮਕਾਰ ਬਾਈ ਖੇਤੀ 'ਤੇ ਨਿਰਭਰ ਕਰਦਾ, ਕਿਉਂਕਿ ਪੰਜਾਬ ਦੇ ਜ਼ਿਆਦਾਤਰ ਆਪਣਾ ਜਿਹੜਾ ਸਰਕਲ ਆ ਉਹ ਖੇਤੀ 'ਤੇ ਡਿਪੈਂਡ ਕਰਦਾ। ਠੀਕ ਹੈ ਜੀ।
ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਖਤਮ ਜੀ। ਬਾਕੀ ਹੋਰ ਕਿਸੇ ਵੀ ਮੇਰੇ ਵੀਰ ਭਰਾ ਨੇ ਕੋਈ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਫੋਨ ਤੇ ਕਰ ਸਕਦਾ ਜੀ ਸੰਪਰਕ। ਨੰਬਰ ਆਪਣਾ ਚੱਲਦਾ ਹੁੰਦਾ ਸਕਰੀਨ ਤੇ, 8146178790। ਤੇ ਕਈ ਵੀਰਾਂ ਦੇ ਮੈਸੇਜ, ਫੋਟੋਆਂ ਵਗੈਰਾ ਆਉਂਦੀਆਂ ਰਹਿੰਦੀਆਂ ਬਾਈ। ਵੀਰਾਂ ਨੂੰ ਬੇਨਤੀ ਹੈ ਕਿ ਸਾਰੀ ਡਿਟੇਲ ਦਿਆ ਕਰੋ ਬਾਈ ਟਰੈਕਟਰ ਦੀ, ਇਕੱਲੀਆਂ ਫੋਟੋਆਂ ਪਾ ਕੇ ਨਾ ਛੱਡ ਦਿਆ ਕਰੋ, ਬਾਅਦ ਚ ਬਾਈ ਨਾ ਕੋਈ ਰਿਪਲਾਈ ਕਰਦਾ। ਪੂਰੀ ਐਨ A to Z detail, ਕਿੰਨੇ ਦਾ ਦੇਣਾ, ਕਿਆ ਹਿਸਾਬ ਕਿਤਾਬ ਆ, ਕਿਹੜਾ ਤੁਹਾਡਾ ਏਰੀਆ, ਠੀਕ ਹੈ ਜੀ, ਪ੍ਰੋਪਰ ਡਿਟੇਲ ਦਿਆ ਕਰੋ, ਫੇਰ ਥੋੜ੍ਹਾ ਜਿਹਾ ਬਾਈ ਸੌਖਾ ਰਹਿੰਦਾ। ਤੇ ਬਾਕੀ ਠੀਕ ਹੈ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਵੀਰ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।